ਸਕੂਨ ਮਿਲਦਾ ਜੀ ਆ ਕੇ। ਭੁੱਲੇ ਭਟਕਿਆਂ ਨੂੰ ਰਾਹੇ ਪਾ ਲਿਆ, ਦੁਨੀਆ ਭੁੱਲੀ ਫਿਰਦੀ। ਸੰਗਤ ਪਿੱਛੇ ਮੇਰੀ ਵੀ ਕਰੂਗਾ।
ਹਾਂਜੀ।
ਜਦੋਂ ਇੰਨੀ ਸੰਗਤ ਦੀ ਸਰਧਾ ਪੂਰੀ ਹੁੰਦੀ ਆ, ਮੇਰੀ ਵੀ ਕਰੂਗਾ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਤੂੰ ਵੀ ਤਰ ਜਾਏਂਗਾ ਸੰਗਤਾਂ ਦੇ ਨਾਲ, ਐਵੇਂ ਆ ਜੀ।
ਹਾਂਜੀ ਹਾਂਜੀ
ਐਵੇਂ ਆਪਣੀ ਮਨੋਕਾਮਨਾ ਲੈ ਕੇ ਆਉਨੇ ਆ, ਮਨ 'ਚ ਸਰਧਾ ਧਰ ਕੇ ਆਉਂਦੇ ਵੀ ਵਾਹਿਗੁਰੂ ਸਭ ਦੀਆਂ ਸਰਧਾ ਪੂਰੀਆਂ ਕਰਦਾ, ਸਾਡੀ ਵੀ ਸਰਧਾ ਪੂਰੀ ਕਰੂਗਾ।
ਹਾਂਜੀ।
ਤੁਸੀਂ ਇੱਥੇ ਆ ਕੇ ਸ਼ਾਂਤੀ 'ਚ ਬੈਠੋ, ਤੁਹਾਡੇ ਵੀ ਮਨ ਨੂੰ ਸ਼ਾਂਤੀ ਮਿਲੇ ਜੀ, ਤੇ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਵਾ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ ਸਿੰਘ ਜੀ?
ਬਹੁਤ ਸ਼ੁਕਰਾਨਾ ਕਰਦੇ ਆ ਜੀ, ਵਾਹਿਗੁਰੂ ਦਾ ਸ਼ੁਕਰ ਆ। ਸ਼ੁਕਰ ਕਰਨ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵਾਹਿਗੁਰੂ ਦਾ।
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਪਮਾਲ ਪਿੰਡ ਤੋਂ ਆਉਂਦੇ ਹਾਂ ਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਉਂਦੇ?
ਸਾਨੂੰ ਦੂਜੀ ਵਾਰ ਆਏ ਹਾਂ ਅਸੀਂ, ਦੂਜੇ ਚੁਪਹਿਰੇ ਤੇ ਜੀ।
ਅੱਛਾ ਜੀ। ਹਰੇਕ
ਸਾਡੇ ਪਿੰਡ ਦੀ ਸੰਗਤ ਬਹੁਤ ਆਉਂਦੀ ਹੈ ਜੀ, ਬਹੁਤ ਸ਼ਰਧਾ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ।
ਅੱਛਾ ਜੀ।
ਹਾਂਜੀ, ਸਾਡੇ ਪਿੰਡ ਦੀ ਸੰਗਤ ਬਹੁਤ ਆਉਂਦੀ ਹੈ।
ਅੱਛਾ, ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਬਾਬਾ ਦੀਪ ਸਿੰਘ ਜੀ?
ਸਕੂਨ ਮਿਲਦਾ ਜੀ ਆ ਕੇ। ਭੁੱਲੇ ਭਟਕਿਆਂ ਨੂੰ ਰਾਹੇ ਪਾ ਲਿਆ, ਦੁਨੀਆ ਭੁੱਲੀ ਫਿਰਦੀ ਸੀ।
ਮਨੋਕਾਮਨਾ ਜਿਹੜੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਪੂਰੀਆਂ ਕਰਦੇ, ਕਿਰਪਾ ਕਰਦੇ ਨੇ, ਤੁਹਾਡੀ ਕੋਈ ਹੋਈ ਹੋਵੇ ਸਾਂਝੀ ਕਰਨਾ ਚਾਹੋਗੇ ਸਾਡੇ?
ਹਾਂਜੀ, ਕਰੂਗਾ ਜੀ, ਸੰਗਤ ਪਿੱਛੇ ਮੇਰੀ ਵੀ ਕਰੂਗਾ।
ਹਾਂਜੀ
ਜਦੋਂ ਇੰਨੀ ਸੰਗਤ ਦੀ ਸਰਧਾ ਪੂਰੀ ਹੁੰਦੀ ਆ, ਮੇਰੀ ਵੀ ਕਰੂਗਾ।
ਹਾਂਜੀ
ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਤੂੰ ਵੀ ਤਰ ਜਾਏਂਗਾ ਸੰਗਤਾਂ ਦੇ ਨਾਲ, ਐਵੇਂ ਆ ਜੀ।
ਹਾਂਜੀ ਹਾਂਜੀ
ਐਵੇਂ ਆਪਣੀ ਮਨੋਕਾਮਨਾ ਲੈ ਕੇ ਆਉਨੇ ਆ, ਮਨ 'ਚ ਸਰਧਾ ਧਰ ਕੇ ਆਉਂਦੇ ਵੀ ਵਾਹਿਗੁਰੂ ਸਭ ਦੀਆਂ ਸਰਧਾ ਪੂਰੀਆਂ ਕਰਦਾ, ਸਾਡੀ ਵੀ ਸਰਧਾ ਪੂਰੀ ਕਰੂਗਾ ਜੀ।
ਹਾਂਜੀ। ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਜ਼ਿਆਦਾ ਸਕੂਨ ਮਿਲਦਾ ਜੀ, ਮਨ ਨੂੰ ਸ਼ਾਂਤੀ ਮਿਲਦੀ, ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ।
ਹਾਂਜੀ।
ਹਾਂ,
ਜਿਹੜੀਆਂ ਘਰੇ ਬੈਠੀਆਂ ਸੰਗਤਾਂ ਨੇ ਵਾਹਿਗੁਰੂ ਜੀ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਇੱਥੇ ਆ ਕੇ ਸ਼ਾਂਤੀ 'ਚ ਬੈਠੋ, ਤੁਹਾਡੇ ਵੀ ਮਨ ਨੂੰ ਸ਼ਾਂਤੀ ਮਿਲੇ ਜੀ, ਤੇ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਵਾ।
ਹਾਂਜੀ। ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ ਸਿੰਘ ਜੀ?
ਬਹੁਤ ਸ਼ੁਕਰਾਨਾ ਕਰਦੇ ਆ ਜੀ, ਵਾਹਿਗੁਰੂ ਦਾ ਸ਼ੁਕਰ ਆ। ਸ਼ੁਕਰ ਕਰਨ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵਾਹਿਗੁਰੂ ਦਾ।
ਹਾਂਜੀ
ਕਿਹੜੇ ਸ਼ਬਦਾਂ 'ਚ ਵਾਹਿਗੁਰੂ ਦਾ ਸ਼ੁਕਰ ਕਰੀਏ, ਜਿਨ੍ਹਾਂ ਨੇ ਸਾਨੂੰ ਇਹਨਾਂ ਰਾਹਾਂ ਦੀ ਧੂੜ ਤੇ ਲੈ ਕੇ ਆਂਦਾ ਵਾ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਪਮਾਲ ਪਿੰਡ ਤੋਂ ਆਉਂਦੇ ਹਾਂ ਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਉਂਦੇ?
ਸਾਨੂੰ ਦੂਜੀ ਵਾਰ ਆਏ ਹਾਂ ਅਸੀਂ, ਦੂਜੇ ਚੁਪਹਿਰੇ ਤੇ ਜੀ।
ਅੱਛਾ ਜੀ। ਹਰੇਕ
ਸਾਡੇ ਪਿੰਡ ਦੀ ਸੰਗਤ ਬਹੁਤ ਆਉਂਦੀ ਹੈ ਜੀ, ਬਹੁਤ ਸ਼ਰਧਾ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ।
ਅੱਛਾ ਜੀ।
ਹਾਂਜੀ, ਸਾਡੇ ਪਿੰਡ ਦੀ ਸੰਗਤ ਬਹੁਤ ਆਉਂਦੀ ਹੈ।
ਅੱਛਾ, ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਬਾਬਾ ਦੀਪ ਸਿੰਘ ਜੀ?
ਸਕੂਨ ਮਿਲਦਾ ਜੀ ਆ ਕੇ। ਭੁੱਲੇ ਭਟਕਿਆਂ ਨੂੰ ਰਾਹੇ ਪਾ ਲਿਆ, ਦੁਨੀਆ ਭੁੱਲੀ ਫਿਰਦੀ ਸੀ।
ਮਨੋਕਾਮਨਾ ਜਿਹੜੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਪੂਰੀਆਂ ਕਰਦੇ, ਕਿਰਪਾ ਕਰਦੇ ਨੇ, ਤੁਹਾਡੀ ਕੋਈ ਹੋਈ ਹੋਵੇ ਸਾਂਝੀ ਕਰਨਾ ਚਾਹੋਗੇ ਸਾਡੇ?
ਹਾਂਜੀ, ਕਰੂਗਾ ਜੀ, ਸੰਗਤ ਪਿੱਛੇ ਮੇਰੀ ਵੀ ਕਰੂਗਾ।
ਹਾਂਜੀ
ਜਦੋਂ ਇੰਨੀ ਸੰਗਤ ਦੀ ਸਰਧਾ ਪੂਰੀ ਹੁੰਦੀ ਆ, ਮੇਰੀ ਵੀ ਕਰੂਗਾ।
ਹਾਂਜੀ
ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਤੂੰ ਵੀ ਤਰ ਜਾਏਂਗਾ ਸੰਗਤਾਂ ਦੇ ਨਾਲ, ਐਵੇਂ ਆ ਜੀ।
ਹਾਂਜੀ ਹਾਂਜੀ
ਐਵੇਂ ਆਪਣੀ ਮਨੋਕਾਮਨਾ ਲੈ ਕੇ ਆਉਨੇ ਆ, ਮਨ 'ਚ ਸਰਧਾ ਧਰ ਕੇ ਆਉਂਦੇ ਵੀ ਵਾਹਿਗੁਰੂ ਸਭ ਦੀਆਂ ਸਰਧਾ ਪੂਰੀਆਂ ਕਰਦਾ, ਸਾਡੀ ਵੀ ਸਰਧਾ ਪੂਰੀ ਕਰੂਗਾ ਜੀ।
ਹਾਂਜੀ। ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਜ਼ਿਆਦਾ ਸਕੂਨ ਮਿਲਦਾ ਜੀ, ਮਨ ਨੂੰ ਸ਼ਾਂਤੀ ਮਿਲਦੀ, ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ।
ਹਾਂਜੀ।
ਹਾਂ,
ਜਿਹੜੀਆਂ ਘਰੇ ਬੈਠੀਆਂ ਸੰਗਤਾਂ ਨੇ ਵਾਹਿਗੁਰੂ ਜੀ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਇੱਥੇ ਆ ਕੇ ਸ਼ਾਂਤੀ 'ਚ ਬੈਠੋ, ਤੁਹਾਡੇ ਵੀ ਮਨ ਨੂੰ ਸ਼ਾਂਤੀ ਮਿਲੇ ਜੀ, ਤੇ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਵਾ।
ਹਾਂਜੀ। ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ ਸਿੰਘ ਜੀ?
ਬਹੁਤ ਸ਼ੁਕਰਾਨਾ ਕਰਦੇ ਆ ਜੀ, ਵਾਹਿਗੁਰੂ ਦਾ ਸ਼ੁਕਰ ਆ। ਸ਼ੁਕਰ ਕਰਨ ਲਈ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵਾਹਿਗੁਰੂ ਦਾ।
ਹਾਂਜੀ
ਕਿਹੜੇ ਸ਼ਬਦਾਂ 'ਚ ਵਾਹਿਗੁਰੂ ਦਾ ਸ਼ੁਕਰ ਕਰੀਏ, ਜਿਨ੍ਹਾਂ ਨੇ ਸਾਨੂੰ ਇਹਨਾਂ ਰਾਹਾਂ ਦੀ ਧੂੜ ਤੇ ਲੈ ਕੇ ਆਂਦਾ ਵਾ।
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।